ਮੈਲਾ ਦੰਡਾ ਮੰਡਾ ਦਵਿੰਦਰ ਇੱਧਰ ਵੇਹ ਦਵਿੰਦਰ ਇੱਧਰ ਓਕੇ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸਮੂਹ ਨਗਰ ਖੇਮ ਕਰਨ ਦੀਆਂ ਸੰਗਤਾਂ ਨੇ ਰਲ ਮਿਲ ਕੇ ਸਾਰੇ ਹੀ ਬਾਜ਼ਾਰ ਵਿੱਚ ਭਾਈ ਅਮਰਪਾਲ ਸਿੰਘ ਜੀ ਦੇ ਮੈਂਬਰ ਪਾਰਲੀਮੈਂਟ ਵੱਜੋਂ ਫੌਜ ਚੁੱਕਣ ਦੀ ਖੁਸ਼ੀ ਵਿੱਚ ਲੱਡੂ ਵੰਡੇ ਹਨ ਔਰ ਸਾਰੇ ਹੀ ਬਾਜ਼ਾਰ ਨੇ ਬੜੇ ਉਤਸ਼ਾਹ ਨਾਲ ਇਸ ਖੁਸ਼ੀ ਦੇ ਮੌਕੇ ਨੂੰ ਸੈਲੀਬ੍ਰੇਟ ਕੀਤਾ ਹੈ ਅਸੀਂ ਸਮੂਹ ਇਲਾਕੇ ਦਾ ਸਮੂਹ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡੇ ਨਿਮਾਣੇ ਜੇ ਵੀਰਾਂ ਨੂੰ ਇੰਨਾ ਮਾਣ ਬਖਸ਼ਿਆ ਬੱਚਿਆਂ ਦੇ ਨਾਲ ਚੱਲ ਕੇ ਸਾਰਿਆਂ ਹੀ ਮਾਈ ਭਾਈ ਨੇ ਸਾਥ ਦੇ ਕੇ ਭਾਈ ਸਾਹਿਬ ਨੂੰ ਬੜੀ ਵੱਡੀ ਲੀਡ ਨਾਲ ਜਤਾਇਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਰ ਮਤਲਬ ਕੀ ਹੈ ਬਰੋਲ ਕਿਹੜੀ ਡੇਟ ਮਿਲੀ ਹੈ ਬਰੋਲ ਦੀ ਵੀ ਕਦੋਂ ਤੱਕ ਬਾਹਰ ਆ ਸਕਛੇ ਦੇਖੋ ਵੀਰ ਜੀ ਮੈਂਬਰ ਪਾਰਲੀਮੈਂਟ ਦੀ ਸੌਂ ਖਾਣ ਤੋਂ ਬਾਅਦ ਐਨਐਸਏ ਕਾਨੂੰਨਨ ਤੌਰ ਤੇ ਨਹੀਂ ਲੱਗਦਾ ਹੁਣ ਇਹ ਵਿਸ਼ਾ ਇਹ ਵਿਸ਼ਾ ਪੰਜਾਬ ਸਰਕਾਰ ਦਾ ਹੈ ਕੇਂਦਰ ਸਰਕਾਰ ਦਾ ਹੈ ਜੋ ਇੱਕ ਮੈਂਬਰ ਪਾਰਲੀਮੈਂਟ ਨੂੰ ਕਿੰਨਾ ਕੁ ਚਿਰ ਜੇਲ੍ਹ ਵਿੱਚ ਰੱਖ ਸਕਦੇ ਨੇ ਦੂਸਰੀ ਗੱਲ ਇਹ ਸਿਆਸੀ ਲੀਡਰਾਂ ਨੂੰ ਸੋਚ ਲੈਣਾ ਚਾਹੀਦਾ ਕਿ ਜੋ ਇੱਕ ਮੈਂਬਰ ਪਾਰਲੀਮੈਂਟ ਨੂੰ ਸਮਾਜ ਵੱਲੋਂ ਇੰਨੀ ਵੱਡੀ ਜਿੱਤ ਦਿਵਾ ਕੇ ਭੇਜੇ ਗਏ ਇਨਸਾਨ ਨੂੰ ਜੇਲ੍ਹ ਵਿੱਚ ਰੱਖਦੇ ਤੇ ਕੱਲ ਨੂੰ ਉਹਨਾਂ ਤੇ ਵੀ ਇਹੋ ਜਿਹਾ ਸਮਾਂ ਬਣ ਸਕਦਾ ਅਸੀਂ ਸਾਰੇ ਹੀ ਵੋਟਰ ਸਾਰੀ ਹੀ ਸੰਗਤ ਸਰਕਾਰਾਂ ਅੱਗੇ ਬੇਨਤੀ ਕਰਦੇ ਹਾਂ ਕਿ ਇਹੋ ਜੀਆਂ ਨਵੀਆਂ ਪਿਰਤਾਂ ਨਾ ਪਾਓ ਸਾਡੇ ਚੁਣੇ ਹੋਏ ਮੈਂਬਰ ਭਾਈ ਅਮਰਪਾਲ ਸਿੰਘ ਜੀ ਨੂੰ ਚੇਤੀ ਤੋਂ ਚੇਤੀ ਰਹਾ ਕਰੋ ਤਾਂ ਕਿ ਉਹ ਆ ਕੇ ਖਡੂਰ ਸਾਹਿਬ ਹਲਕੇ ਦੇ ਜਿਹੜੇ ਕਾਰਜ ਨੇ ਜਿਹੜੇ ਖਡੋਤ ਆਈ ਹੋਈ ਆ ਇਸ ਇਲਾਕੇ ਵਿੱਚ ਉਹਨੂੰ ਤੇਜ਼ੀ ਨਾਲ ਨਿਪਰੇ ਚਾੜ ਸਕਣ ਅਤੇ ਜਿਹੜਾ ਨਸ਼ਿਆਂ ਦਾ ਇੱਥੇ ਹੜ ਵਗ ਰਿਹਾ ਹੈ ਉਹਨੂੰ ਇੱਕੋ ਇੱਕ ਇਨਸਾਨ ਆ ਭਾਈ ਅਮਰਤਪਾਲ ਸਿੰਘ ਜਿਨੇ ਅੱਜ ਤੱਕ ਕਰਕੇ ਵਿਖਾਇਆ ਹੈ ਕਿ ਉਸ ਨਸ਼ੇ ਨੂੰ ਠੱਲ ਪਾਈ ਆ ਬਾਕੀ ਸਾਰੀਆਂ ਪਾਰਟੀਆਂ ਸਾਰੀਆਂ ਸਿਆਸੀ ਤਰ੍ਹਾਂ ਕੇਵਲ ਲਾਰੇ ਲਾਉਂਦੀਆਂ ਰਹੀਆਂ ਔਰ ਇਹ ਆਪਸ ਭਲੀਪਾਂਤ ਜਾਣਦੇ ਹੋ ਕਿ ਇਹ ਹੀ ਇੱਕ ਭਾਈ ਸਾਹਿਬ ਨੇ ਜਿਨ੍ਹਾਂ ਨੇ ਲੋਕਾਂ ਦੇ ਧੀਆਂ ਪੁੱਤਾਂ ਨੂੰ ਅਸਲ ਵਿੱਚ ਬਚਾਇਆ ਹੈ ਸੋ ਸਾਡੀ ਬਹੁਤ ਹੀ ਸਿਨਮਰ ਬੇਨਤੀ ਹੈ ਕਿ ਸਰ ਕੇ ਸਰਕਾਰਾਂ ਜਿਹੜੀਆਂ ਆ ਉਹ ਜਿੰਨੀ ਜਲਦੀ ਤੋਂ ਜਲਦੀ ਭਾਈ ਸਾਹਿਬ ਨੂੰ ਰਿਹਾਅ ਕਰ ਸਕਦੀਆਂ ਕਰਨ ਦੂਸਰਾ ਅਸੀਂ ਚੈਨਲ ਵਾਲੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਇਸ ਖੁਸ਼ੀ ਦੇ ਸਮੇਂ ਵਿੱਚ ਸਾਡੇ ਨਾਲ ਸ਼ਾਮਲ ਹੋਏ ਹਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ